ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ। ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤੇ ਪੰਜ ਦਿਨ ਦਾ ਰਿਮਾਂਡ ਰਮਨ ਅਰੋੜਾ ਦਾ, ਜੋ ਕਿ ਆਮ ਆਦਮੀ ਪਾਰਟੀ ਵਿਧਾਇਕ ਨੇ, ਉਹਨਾਂ ਦਾ ਪੰਜ ਦਿਨ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ। ਵਿਜੀਲੈਂਸ ਨੇ ਰਮਨ ਅਰੋੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਬੀਤੇ ਦਿਨੀ ਰਮਨ ਅਰੋੜਾ ਦੀ ਗ੍ਰਿਫਤਾਰੀ ਜਿਹੜੀ ਹੈ ਹੋਈ ਸੀ। ਇੱਕ ਲੰਮੀ ਪੁੱਛਗਿੱਛ ਉਹਨਾਂ ਤੋਂ ਕਈ ਘੰਟੇ ਚੱਲੀ ਤੇ ਪੁੱਛਗਿੱਛ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਰਮਨ ਅਰੋੜਾ ਦਾ। ਵਿਜੀਲੈਂਸ ਨੇ ਰਮਨ ਅਰੋੜਾ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕੱਲ ਰਮਨ ਅਰੋੜਾ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ ਸੀ ਤੇ ਹੁਣ ਪੰਜ ਦਿਨ ਦਾ ਰਿਮਾਂਡ ਅਮਨ ਅਰੋੜਾ ਦਾ ਹਾਸਲ ਕੀਤਾ। ਸੋ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਜਿਹੜੀ ਹੈ ਉਹ ਬੀਤੇ ਕੱਲ ਕੀਤੀ ਗਈ ਸੀ ਰਮਨ ਅਰੋੜਾ ਦੀ। ਕਈ ਘੰਟੇ ਲਗਾਤਾਰ ਸੱਤ ਅੱਠ ਘੰਟੇ ਜਿਹੜੀ ਹੈ ਪੁੱਛਗਿੱਛ ਚੱਲੀ ਹੈ ਤੇ ਉਸ ਤੋਂ ਬਾਅਦ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਹੈ। ਤੇ ਇਸ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਪ੍ਰਤੀਕਰਮ ਜਿਹੜਾ ਬੀਤੇ ਕੱਲ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਚਾਹੇ ਆਪਣਾ ਹੋਵੇ ਜਾਂ ਕੋਈ ਹੋਰ, ਤੇ ਬਖਸ਼ਿਆ ਜਿਹੜਾ ਨਹੀਂ ਜਾਏਗਾ, ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਹੈ ਉਹ ਅਪਣਾਈ ਜਾਏਗੀ। ਤੇ ਹੁਣ ਅਦਾਲਤ ਦੇ ਵਿੱਚ ਵਿਜੀਲੈਂਸ ਨੇ ਰਮਨ ਅਰੋੜਾ ਨੂੰ ਪੇਸ਼ ਕੀਤਾ ਤੇ ਪੇਸ਼ ਕਰਕੇ ਪੰਜ ਦਿਨ ਦਾ ਰਮਨ ਅਰੋੜਾ ਦਾ ਜੋ ਹਾਸਲ ਕੀਤਾ ਰਿਮਾਂਡ। ਸੋ ਕੋਰਟ ਨੇ ਰਮਨ ਅਰੋੜਾ ਨੂੰ ਪੰਜ ਦਿਨ ਦੇ ਰਿਮਾਂਡ ਤੇ ਭੇਜਿਆ। ਹੁਣ ਇਹਨਾਂ ਪੰਜ ਦਿਨਾਂ ਦੇ ਵਿੱਚ ਕੀ ਕੁਝ ਵਿਜੀਲੈਂਸ ਜਿਹੜੀ ਹੈ, ਜਾਂਚ ਏਜੰਸੀ ਜਿਹੜੀ ਹੈ ਉਹ ਤੱਥ ਕੱਢ ਕੇ ਲਿਆਉਂਦੀ ਹੈ, ਇਹ ਦੇਖਣਾ ਹੋਏਗਾ। ਤੇ ਮਨਪ੍ਰੀਤ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਮਨਪ੍ਰੀਤ, ਕੀ ਕੁਝ ਜਾਣਕਾਰੀ ਹੈ ਇਸ ਵੇਲੇ ਜੋ ਪੰਜ ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਅਦਾਲਤ ਦੇ ਵਿੱਚ ਪੇਸ਼ ਕਰਕੇ ਰਮਨ ਅਰੋੜਾ ਨੂੰ?
ਬਿਲਕੁਲ, ਤੁਹਾਨੂੰ ਦੱਸਣਾ ਚਾਹ ਰਹੀ ਹਾਂ ਕਿ ਰਮਨ ਅਰੋੜਾ ਐਮਐਲਏ ਜੋ ਨੇ, ਉਹਨਾਂ ਦਾ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵੱਲੋਂ ਪੰਜ ਦਿਨ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਦਿੱਤਾ ਗਿਆ। ਬੀਤੇ ਦਿਨ ਹੀ ਵਿਜੀਲੈਂਸ ਦੇ ਵੱਲੋਂ ਕਾਫੀ ਲੰਬਾ ਸਮਾਂ ਰੇਡ ਕਰਕੇ ਰਮਨ ਅਰੋੜਾ ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ। ਔਰ ਦੱਸ ਦਈਏ, ਵਕੀਲ ਦਾ ਕਹਿਣਾ ਹੈ ਕਿ ਅਸੀਂ ਪੂਰੇ ਡਾਕੂਮੈਂਟ ਜਿਹੜੇ ਉਹ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰੇ ਤੱਥ ਜਿਹੜੇ ਨੇ ਅਸੀਂ ਜਲਦੀ ਹੀ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਉਹਨਾਂ ਦੇ ਕਹਿਣ ਮੁਤਾਬਕ ਇਹ ਰਮਨ ਅਰੋੜਾ ਨੂੰ ਕਿਸੇ ਝੂਠੇ ਕੇਸ ਦੇ ਵਿੱਚ ਜਿਹੜੀ ਫਸਾਉਣ ਦੀ ਸਾਜ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ, ਰਮਨ ਅਰੋੜਾ ਦੇ ਉੱਪਰ ਜਿਹੜੇ ਆਰੋਪ ਲੱਗੇ ਨੇ, ਉਹ ਆਰੋਪ ਇਹ ਨੇ ਕਿ ਭ੍ਰਸ਼ਟਾਚਾਰ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਏਟੀਪੀ ਸੁਖਦੇਵ ਵਸ਼ਿਸ਼ਟ ਨੂੰ ਕਹਿ ਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਝੂਠੇ ਨੋਟਿਸ ਭਿਜਵਾਏ ਸਨ, ਬਾਅਦ ਵਿੱਚ ਸੈਟਲਮੈਂਟ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਸੀ। ਤਾਂ ਦੱਸ ਦਈਏ, ਜਿਹੜੀ ਪੂਰੀ ਦੀ ਪੂਰੀ ਸ਼ਿਕਾਇਤ ਹੈਗੀ ਹੈ, ਇਹ engineer and building depart building design department ਜਿਹੜਾ ਹੈਗਾ ਉਸ ਐਸੋਸੀਏਸ਼ਨ ਦੇ ਪ੍ਰਧਾਨ ਕਤਿਆਲ ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਾਫੀ ਲੰਬਾ ਸਮਾਂ ਵਸ਼ਿਸ਼ਟ ਦੇ ਬਾਰੇ ਜਿਹੜੀ ਹੈ ਵਿਜੀਲੈਂਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ। ਬਾਅਦ ਵਿੱਚ ਵਸ਼ਿਸ਼ਟ ਨੂੰ ਆਪਣੇ ਸ਼ਿਕੰਜੇ ਵਿੱਚ ਵਿਜੀਲੈਂਸ ਨੇ ਲਿਆ। ਚੌਦਾਂ ਤਰੀਕ ਨੂੰ ਉਸਦੀ ਅਰੈਸਟ ਪਾਈ ਗਈ ਸੀ। ਕੁਝ ਹੀ ਦਿਨ ਬਾਅਦ ਜਿਹੜੀ ਰਮਨ ਅਰੋੜਾ ਦੀ ਸਿਕਿਉਰਿਟੀ ਹੈ ਸਰਕਾਰ ਦੇ ਵੱਲੋਂ ਉਹ ਵਾਪਸ ਲੈ ਲਈ ਜਾਂਦੀ ਹੈ ਤੇ ਕੁਝ ਹੀ ਦਿਨ ਬਾਅਦ ਜਿਹੜਾ ਫਿਰ ਤੋਂ ਰਮਨ ਅਰੋੜਾ ਦੇ ਘਰ ਜਿਹੜੀ ਇੱਕ ਵਾਰ ਫਿਰ ਤੋਂ ਵਿਜੀਲੈਂਸ ਦੀ ਰੇਡ ਪੈਂਦੀ ਹੈ। ਤੇ ਦੱਸ ਦਈਏ, ਹੁਣ ਵਿਜੀਲੈਂਸ ਦੀ ਪੂਰੀ ਤਰੀਕੇ ਦੀ ਰਡਾਰ ਤੇ ਪਹਿਲਾਂ ਤੋਂ ਹੀ ਸੀਗੇ, ਪਰ ਹੁਣ ਪੂਰੀ ਤਰੀਕੇ ਨਾਲ ਸ਼ਿਕੰਜੇ ਦੇ ਵਿੱਚ ਰਮਨ ਅਰੋੜਾ ਆ ਚੁੱਕੇ ਨੇ। ਦਸ ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਦੇ ਕੋਲੋਂ ਦੀ ਵਿਜੀਲੈਂਸ ਦੇ ਵੱਲੋਂ ਮੰਗਿਆ ਗਿਆ ਸੀ, ਪਰ ਮਾਨਯੋਗ ਅਦਾਲਤ ਦੇ ਵੱਲੋਂ ਅੱਜ ਰਮਨ ਅਰੋੜਾ ਦਾ ਪੰਜ ਦਿਨ ਦਾ ਰਿਮਾਂਡ ਜਿਹੜਾ ਉਹ ਦੇ ਦਿੱਤਾ ਗਿਆ। ਪੰਜ ਦਿਨ ਬਾਅਦ ਫਿਰ ਤੋਂ ਜਲੰਧਰ ਦੀ ਕੋਰਟ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ।
ਠੀਕ ਹੈ ਮਨਪ੍ਰੀਤ, ਬਹੁਤ ਸ਼ੁਕਰੀਆ ਜੁੜਨ ਦੇ ਲਈ ਤੇ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਸੋ ਪੰਜ ਦਿਨ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਹੈ ਰਮਨ ਅਰੋੜਾ ਦਾ ਅਦਾਲਤ ਦੇ ਵਿੱਚ ਪੇਸ਼ ਕਰਕੇ ਵਿਜੀਲੈਂਸ ਨੇ, ਤੇ ਹੁਣ ਪੰਜ ਦਿਨਾਂ ਦੇ ਵਿੱਚ ਕੀ ਕੁਝ ਤੱਥ ਜਿਹੜੇ ਆ ਸਾਹਮਣੇ ਆਉਂਦੇ ਨੇ ਇਸ ਮਾਮਲੇ ਦੇ ਨਾਲ ਜੁੜੇ ਹੋਏ, ਭ੍ਰਿਸ਼ਟਾਚਾਰ ਦੇ ਮਾਮਲੇ ਨਾਲ ਜੁੜੇ ਹੋਏ, ਵਿਜੀਲੈਂਸ ਕੀ ਕੁਝ ਪਤਾ ਲਗਾ ਪਾਉਂਦੀ ਹੈ, ਇਹ ਦੇਖਣਾ ਹੋਇਆ। ਕੋਰਟ ਤੋਂ ਵਿਜੀਲੈਂਸ ਨੇ ਦਸ ਦਿਨਾਂ ਦਾ ਰਿਮਾਂਡ ਹਾਲਾਂਕਿ ਮੰਗਿਆ ਸੀ, ਪਰ ਪੰਜ ਦਿਨ ਦਾ ਰਿਮਾਂਡ ਜਿਹੜਾ ਕੋਰਟ ਨੇ ਦਿੱਤਾ ਹੈ ਰਮਨ ਅਰੋੜਾ ਦਾ ਵਿਜੀਲੈਂਸ ਨੂੰ।